ਕਿੱਦਾਂ ਤੁਸੀਂ ਕਿਹੜੇ ਪਿੰਡ ਦੇ ਤੁਹਾਡਾ ਜੀ?
ਪਿੰਡ ਨਿਜ਼ਾਮਪੁਰਾ ਵੀਰੇ, ਪੈਲ ਕੋਲੇ।
ਅੱਛਾ, ਕਿੱਦਾਂ ਹੋਇਆ, ਕਿੱਥੋਂ ਆ ਰਹੀ ਸੀ ਗੱਡੀ ਜੀ ਇਹ?
ਬਾਬਾ ਵਡਭਾਗ ਸਿੰਘ ਦੇ ਆ ਰਹੀ ਸੀ ਡੇਰਾ ਸਾਹਿਬ ਤੋਂ ਜੀ।
ਜਾ ਰਹੀ ਸੀ ਕਿ ਆ ਰਹੀ ਸੀ?
ਆ ਰਹੀ ਸੀ ਜੀ।
ਬਾਬਾ ਵਡਭਾਗ ਸਿੰਘ ਤੋਂ?
ਹਾਂ, ਹਾਂਜੀ।
ਅੱਛਾ।
ਆ ਸਾਨੂੰ ਤਾਂ ਯਾਰ ਸੱਤ ਕੁ ਵਜੇ ਪਤਾ ਲੱਗਿਆ ਵੀ ਗੱਡੀ ਨਹਿਰ 'ਚ ਡਿੱਗੀ।
ਅੱਛਾ।
ਅਸੀਂ ਫਿਰ ਪਿੰਡੋਂ ਆਏ ਨਿਜ਼ਾਮਪੁਰ ਤੋਂ ਜੀ।
ਤੇ ਹੋਇਆ ਕਿੱਦਾਂ ਹਾਦਸਾ ਇਹ?
ਇਹ ਜੀ ਪਤਾ ਨਹੀਂ ਲੱਗਿਆ, ਉਰੇ ਆ ਮੁੰਡੇ ਹੀ ਸੀ।
ਹਾਂਜੀ।
ਕਹਿੰਦੇ ਵੀ ਸਾਨੂੰ ਤਾਂ ਖੜਕੇ ਦਾ ਹੀ ਪਤਾ ਲੱਗਿਆ।
ਅੱਛਾ ਅੱਛਾ ਇਹ ਚ ਕਿਹਦੀ ਨਹਿਰ 'ਚ ਡਿੱਗੇ ਬੰਦੇ ਕੋਈ ਇੱਥੇ?
ਹਾਂ, ਨਹਿਰ 'ਚ ਡਿੱਗੇ ਦੋ ਬੱਚੇ ਜੀ।
ਦੋ ਬੱਚੇ ਹਾਂ ਜੀ।
ਹਾਂਜੀ।
ਕੀ ਕੀ ਨਾਂ ਸੀ ਬੱਚੇ ਦਾ?
ਇੱਕ ਦਾ ਸੁਖਪ੍ਰੀਤ ਸੀ ਜੀ।
ਹਾਂਜੀ।
ਕੁੜੀ ਦਾ ਨਹੀਂ ਪਤਾ, ਉਹ ਸਾਡੇ ਰਿਸ਼ਤੇਦਾਰ ਨੇ ਜੀ।
ਤੇ ਬਾਕੀ ਕਿੰਨੇ ਮੈਂਬਰ ਸੀ ਗੱਡੀ 'ਚ?
ਕ- ਸੋਲਾਂ ਜਾਣੇ ਜੀ।
ਬਾਕੀ ਠੀਕ ਆ ਸਾਰੇ?
ਬਾਕੀ ਬਹੁਤ ਸੱਟਾਂ ਲੱਗੀਆਂ ਹੋਈਆਂ ਨੇ ਜੀ।
ਕਿੱਥੇ?
ਐਮਰਜੈਂਸੀ ਜੀ ਨੇ ਚਮਕੌਰ ਸਾਹਿਬ ਗੁ- ਆਪਣੇ
ਅੱਛਾ। ਉੱਥੇ ਹਸਪੀਟਲ ਦੇ। ਹਾਂਜੀ।
ਹਾਂਜੀ।
ਇਹ ਅਹ, ਤੁਹਾਡੇ ਕੀ ਲੱਗਦਾ ਸੀ ਜਿਹੜਾ ਬੱਚਾ ਸੀਗਾ ਉਹ?
ਉਹ ਮੇਰਾ ਦੋਹਤਾ ਸੀ ਜੀ, ਸਾਡੇ ਕੋਲ ਹੀ ਪਾਲ ਅਸੀਂ ਪਾਲਿਆ ਸੀ ਜੀ।
ਅੱਛਾ, ਕਿੰਨੀ ਕਿੰਨੀ ਬੱਚੇ ਦੋਵਾਂ ਦੀ ਉਮਰ ਕਿੰਨੀ ਹੈ?
ਉਹ ਉਹ ਮੁੰਡੇ ਦੀ ਤਾਂ ਹੈਗੀ ਸੱਤ ਕੁ ਸਾਲ ਦੀ ਜੀ।
ਹਾਂਜੀ।
ਕੁੜੀ ਦੀ ਨੌਂ ਕੁ ਸਾਲ ਦੀ ਹੈ ਜੀ।
ਅੱਛਾ, ਕਿੰਨੇ ਬਾਕੀ ਦੇ ਜ਼ਖਮੀ ਹੋਣ ਕੌਣ ਕਿਹੜੇ ਨਾਂ ਕੀ ਹੈ ਜ਼ਖਮੀਆਂ 'ਚ?
ਜ਼ਖਮੀਆਂ ਦੇ ਜੀ ਨੌ ਤਾਂ ਇੱਕ ਨੂੰ ਬਲਜਿੰਦਰ ਸਿੰਘ ਆ ਜੀ, ਇੱਕ ਨੂੰ ਜੀਵਨ ਸਿੰਘ ਆ ਜੀ, ਮੇਰੀ ਮਾਤਾ ਨੂੰ ਮਹਿੰਦਰ ਕੌਰ ਆ ਜੀ, ਚਾਚੀ ਨੂੰ ਹੈਗਾ ਜੀ ਗਿਆਨ ਕੌਰ ਜੀ, ਮੇਰੀ ਭੈਣ ਨੂੰ ਕਰਮਜੀਤ ਕੌਰ ਜੀ, ਇੱਕ ਉਹਦੀ ਕੁੜੀ ਤੀ ਜੀ, ਉਹ- ਉਹਦੇ ਨੂੰ ਕਾਲੇ ਕਾਲੇ ਕਹਿ ਦਿੰਦੇ ਆ ਜੀ, ਇੱਕ ਉਹਦੀ ਗਾਹਾਂ ਕੁੜੀ ਤੀ ਜੀ।
ਹੂੰ। ਅੱਛਾ, ਸਾਰੇ ਜ਼ਖਮੀ ਨੇ ਜੀ ਵਿੱਚ?
ਸਾਰੇ ਜ਼ਖਮੀ ਨੇ, ਇੱਕ ਮੇਰਾ ਭਰਾ ਤੇ ਗੁਰਦੀਪ ਸਿੰਘ ਜੀ।
ਇਹ ਨਹਿਰ 'ਚ ਕਿੱਦਾਂ ਡਿੱਗੇ ਬੱਚੇ?
ਪਤਾ ਨਹੀਂ ਜੀ, ਆਉਂਦੇ ਆਉਂਦੇ ਜੀ ਇੱਧਰ ਨੂੰ ਗੱਡੀ ਪਲਟ ਗਈ ਜੀ, ਆ ਵਿੱਚੋਂ ਗੱਡੀ ਆ ਗੱਡੀ ਦਾ।
ਗੱਡੀ ਵਿੱਚੋਂ ਕੱਢੀ? ਹਾਂਜੀ।
ਹਾਂਜੀ, ਸਾਨੂੰ ਜਾਂ ਪਤਾ ਲੱਗਿਆ ਜੀ।
ਵੀਰੇ ਪਰਮਜੀਤ ਸਿੰਘ।
ਤੁਸੀਂ ਕਿੱਥੇ ਰਹਿੰਦੇ ਹੋ?
ਸਾਡਾ ਨਾਲ ਦਾ ਹੀ ਪਿੰਡ ਹੈ।
ਅੱਛਾ, ਕਿੱਦਾਂ ਹੋਇਆ ਹਾਦਸਾ ਜੀ ਇਹ?
ਇਹ ਯਾਰ ਵੀਰੇ ਲੱਗਦਾ ਨੀਂਦ ਨੂੰਦ ਦੇ ਵਿੱਚ ਹੀ ਗਿਰੀ ਹੈ।
ਅੱਛਾ ਅੱਛਾ ਕਿੱਦਾਂ ਬੱਸ ਗੱਡੀ ਵਿੱਚ ਡਿੱਗੀ ਸੀਗੀ?
ਵਿੱਚ ਡਿੱਗ ਗਈ।
ਅੱਛਾ ਅੱਛਾ ਕਿੰਨੇ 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 ਕਿਹਦੀ ਡੈਥ ਹੋਈ ਹੈ, ਪਤਾ ਲੱਗਿਆ ਕੁਛ?
ਯਾਰ ਬਾਈ ਦੋ ਕੁੜੀਆਂ ਦੀ ਡੈਥ ਹੋ ਗਈ।
ਹਾਂਜੀ।
ਇੱਕ ਮੁੰਡਾ ਲਾਪਤਾ ਨਹਿਰ ਚ ਆ, ਗਿਰ ਗਿਆ, ਤਿੰਨ ਕੁ ਸਾਲ ਦਾ ਹੋਇਆ।
ਅੱਛਾ, ਤਿੰਨੇ ਬੱਚੇ ਸੀਗੇ ਹੈ?
ਤਿੰਨੇ ਬੱਚੇ ਸੀ।
ਬਾਕੀ ਜ਼ਖਮੀ ਹੋਏ ਸਾਰੇ?
ਹਾਂਜੀ, ਬਾਕੀ
ਠੀਕ। ਕਿੰਨੇ ਕਿੰਨੇ ਨੇ ਕੱਢਿਆ ਕਿ ਪੁਲਿਸ ਨੇ ਕੱਢਿਆ ਕਿ ਤੁਸੀਂ ਕਿੱਦਾਂ?
ਪੁਲਿਸ ਨੇ ਆ ਕੇ ਕੱਢਿਆ, ਸਾਡੇ ਪਿੰਡ ਦੇ ਸੀਗੇ, ਉਹਨਾਂ ਨੇ ਸਾਰਿਆਂ ਨੇ, ਉੱਥੋਂ ਬਥੇਰੀ ਪਬਲਿਕ ਇਕੱਠੀ ਹੋ ਗਈ, ਸਾਰਿਆਂ ਨੇ।
ਠੀਕ ਠੀਕ। ਇੱਕ ਜਣੇ ਵਿੱਚ ਨਹਿਰ ਚ? ਹਾਂਜੀ। ਸਾਰੇ ਤਿੰਨੇ ਬੱਚੇ ਹੀ ਨੇ?
ਤਿੰਨ ਬੱਚੇ।